Fateh, Jasleen, ਕਿੱਥੇ ਜਾ ਰਹੇ ਆਪਾਂ?
ਪਹਾੜਾਂ 'ਚ।
ਪਹਾੜਾਂ 'ਚ ਕਿੱਥੇ?
ਘੁੰਮਣ।
Kashmir.
Kashmir.
Sonmarg.
Sonmarg.
Gulmarg.
Gulmarg.
Dal lake.
Dal lake.
ਚਲੋ।
ਚਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੇ। ਚੱਲ ਵਲੌਗ ਜਿਵੇਂ ਸ਼ੁਰੂ ਕਰੀਦੀ ਆ, ਚੱਲ ਇੱਧਰ ਦੇਖ।
ਸਤਿ ਸ਼੍ਰੀ ਅਕਾਲ ਜੀ। Good morning, welcome to my vlog. ਅੱਜ ਆਪਾਂ ਜਾ ਰਹੇ ਪਹਾੜਾਂ 'ਚ।
ਪਹਾੜਾਂ 'ਚ ਕਿੱਥੇ ਚੱਲੇ ਆ?
ਕਸ਼ਮੀਰ।
ਕਸ਼ਮੀਰ। ਕਾਫੀ ਲੈ ਕੇ ਥੋੜਾ ਜਿਹਾ ਚਾਰਜ ਹੋ ਕੇ ਅੱਗੇ ਨੂੰ ਚੱਲੇ ਆ।
ਅੱਛਾ।
ਨਹੀਂ। ਓਏ, ਆ ਕਰੀ ਜਾਂਦਾ। ਵੀਡੀਓ ਦੇਖਦੇ ਸਾਰੇ ਵੀਰ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਐਂਡ ਅਸੀਂ ਚੱਲੇ ਆ ਫੈਮਿਲੀ ਨਾਲ ਕਸ਼ਮੀਰ, ਗੁਲਮਾਰਗ, ਸੋਨਮਾਰਗ, ਡਲ ਲੇਕ। ਜੋ ਕਸ਼ਮੀਰ ਸਾਡਾ ਪਹਿਲਾ ਟ੍ਰਿਪ ਆ। ਕਸ਼ਮੀਰ 'ਚ ਮੈਂ ਪਹਿਲੀ ਵਾਰੀ ਜਾ ਰਿਹਾ ਵਿਦ ਫੈਮਿਲੀ, ਜਵਾਕ ਨਾਲ ਨੇ। ਤੇ ਜੁੜੇ ਰਹੋ ਸਾਡੇ ਨਾਲ, ਸਾਡੀ ਵੀਡੀਓ ਨਾਲ, ਸਾਡੇ ਵਲੌਗ ਨਾਲ। ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਹੌਸਲਾ ਹੋ ਸਕੇ ਅੱਗੇ ਵੀਡੀਓ ਬਣਾਉਣ ਦਾ ਤੇ ਵਲੌਗ ਪਾਉਣ ਦਾ। ਸੋ ਹੁਣ ਅਸੀਂ ਸਵੇਰੇ 6 ਵਜੇ ਤੁਰ ਪਏ ਸੀਗੇ ਲੁਧਿਆਣੇ ਤੋਂ। ਇਸ ਟਾਈਮ ਪਹੁੰਚੇ ਆ ਪਠਾਨਕੋਟ ਪਹੁੰਚਣ ਵਾਲੇ ਆ ਤੇ ਇਹ CNG last station ਆ CNG ਦਾ। ਸੋ ਗੱਡੀ ਪੈਟਰੋਲ ਤੇ ਵੀ ਆ, ਪੈਟਰੋਲ ਅਸੀਂ ਕਰਾ ਲਿਆ ਫੁੱਲ, ਟੈਂਕੀ ਮੈਂ ਰਾਤੀ ਫੁੱਲ ਕਰਾ ਲਈ ਸੀ। ਹੁਣ CNG ਵੀ ਫੁੱਲ ਕਰਾ ਕੇ ਫਿਰ ਅੱਗੇ ਨੂੰ ਵਧਦੇ ਆ।
ਇੱਥੇ ਕੀ ਰੇਟ ਆ ਪਰ ਕੇਜੀ? 93, 90। ਪੰਜਾਬ ਤੋਂ ਲਗਭਗ 200-250 ਕਿਲੋਮੀਟਰ ਦੂਰ ਸਵੇਰ ਦੇ 6 ਵਜੇ ਦੇ ਤੁਰੇ ਆ। ਨਾਸ਼ਤਾ ਪਾਣੀ ਕਰੀਏ, ਸਾਂਝਾ ਚੁੱਲ੍ਹਾ ਖੜੇ ਆ, ਕੁਛ ਖਾ ਕੇ ਫਿਰ ਅੱਗੇ ਨੂੰ ਤੁਰਦੇ ਆ। ਮੇਰੀ ਧੀ ਰਾਣੀ, ਬੱਚਿਆਂ ਨੂੰ ਘੁਮਾਉਣ ਚੱਲੇ ਆ। ਜੱਸੀ, ਕਿੱਥੇ ਚੱਲੇ ਪੁੱਤ? ਹੈਂ? ਪਹਾੜਾਂ 'ਚ ਕਸ਼ਮੀਰ।
ਕਸ਼ਮੀਰ।
ਆਇਆ ਫਤਿਹ। ਫਤਿਹ, ਕੀ ਖਾਣਾ? ਆਰਡਰ ਦੇ ਆਪਣਾ।
French fries.
French fries ਤੇ ਚਾਹ ਦੁੱਧ ਲਿਆਵਾਂ ਤੇਰੇ ਲਈ? ਲਿਆ ਇੱਧਰ ਦੇ, ਮੈਂ ਦੇਖਾਂ ਕੀ ਖਾਣਾ।
ਲਿਆ ਦੋ।
ਛੱਡ, ਮੰਗਾ ਦਾਂ। ਨਾਸ਼ਤਾ ਪਾਣੀ ਕਰਕੇ ਪਠਾਨਕੋਟ ਐਂਟਰ ਕਰ ਗਏ ਆ। ਅਸੀਂ ਥੋੜਾ ਜਿਹਾ ਲੇਟ ਆ ਕਿਉਂਕਿ ਅਸੀਂ ਫਸਟ ਟਾਈਮ ਇੱਧਰ ਨੂੰ ਜਾ ਰਹੇ ਆ। ਕਦੀ ਕਿਸੇ ਯਾਰ ਦੋਸਤ ਨੂੰ ਫੋਨ ਕਰੀਦਾ, ਕਦੇ ਕਿਸੇ ਨੂੰ ਫੋਨ ਕਰੀਦਾ। ਆਹ ਹੈੱਡ ਟੁੱਟਿਆ ਸੀਗਾ ਜਦੋਂ ਫਲੱਡ ਆਏ ਸੀਗੇ ਨਾ, ਆਹ ਤੁਸੀਂ ਦੇਖ ਸਕਦੇ ਹੋ, ਆਹ ਫਲੱਡ ਕੇ ਟੁੱਟੇ ਸੀਗੇ।
ਮਾਝਨ ਤਾਂ ਦਿਖਾਇਆ ਨਹੀਂ ਤੂੰ।
ਜੱਸੀ, ਕਿੱਥੇ ਆ ਗਏ? ਪਹਾੜਾਂ 'ਚ।
ਬਰਸਾਤ 'ਚ ਕਿੱਥੇ ਆ?
ਫੈਮਿਲੀ ਨਾਲ ਜਾਣ ਦਾ ਇੱਕ ਅਲੱਗ ਹੀ ਸਵਾਦ ਆ ਆਪਣਾ, ਬਟ ਰਸਤਾ ਬਹੁਤ ਖਰਾਬ ਆ। ਜੰਮੂ ਐਂਟਰ ਕੀਤੇ ਆ, ਬਟ ਰੋਡ ਟੁੱਟੀ ਪਈ ਆ।
ਰੋਡ ਟੁੱਟੀ ਪਈ ਆ।
ਜੰਮੂ ਅਸੀਂ ਸ਼ਹਿਰ 'ਚ ਨਹੀਂ ਵੜੇ, ਬਾਹਰੋਂ ਬਾਹਰ ਰਸਤਾ ਆ, ਟੋਟਲੀ ਖਰਾਬ ਆ। ਫਤਿਹ ਕਦੇ ਸੋ ਜਾਂਦਾ, ਕਦੇ ਉੱਠ ਜਾਂਦਾ।
Fateh on Hunt.
ਇੱਕ ਮਿੰਟ। ਫਤਿਹ, ਆਪਣੇ ਚੈਨਲ ਦਾ ਨਾਮ ਦੱਸ। ਹਾਂ, YouTube।
YouTube channel.
ਕੀ ਨਾਮ ਆ?
YouTube channel.
Fateh on Hunt.
Fateh on Hunt.
Yes, subscribe ਕਰੋ।
ਲਾਈਕ ਐਂਡ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾ ਦਿਓ।
Very good.
ਮੇਰੇ ਗੱਲ ਕਰ।
ਹਾਂ।
ਪਹਾੜ ਬੜਾ ਸੋਹਣਾ ਲੱਗ ਰਿਹਾ ਵਾ।
ਹੂੰ ਹੂੰ
ਉੱਥੇ ਦੇਖੋ, ਉੱਥੇ ਦੇਖੋ ਜੀ।
ਹਾਂ, ਅੱਗੇ ਬੋਲ ਬੋਲ।
ਔਰ ਰਾਸਤਾ ਪਿੱਛੇ ਟੁੱਟਿਆ ਸੀਗਾ।
ਹੂੰ ਹੂੰ ਪਿੱਛੇ ਫੋਨ ਇੱਥੇ ਰੱਖੀ। ਹਾਂ, ਅੱਗੇ
ਔਰ ਅੱਗੇ ਅੱਗੇ ਰਾਸਤਾ ਆ ਗਿਆ ਵਾ।
ਦਿਖਾਓ, ਰਸਤਾ ਵੀ ਦਿਖਾਓ ਨਾ ਫਿਰ।
ਔਰ ਦੇਖੋ,
ਉਧਰ ਨੂੰ ਕਰ ਦਿਖਾ, ਇਹ ਇੱਦਾਂ।
ਆਹ ਦੇਖੋ।
ਭਾਈ ਸਾਹਿਬ ਯਾਰ, ਆਪਾਂ ਰਸਤਾ ਗਲਤ ਫੜ ਲਿਆ। ਆਪਾਂ ਉਹ ਬ੍ਰਿਜ ਤੋਂ ਇੱਧਰ ਨੂੰ ਜਾਣਾ ਸੀ ਮੇਬੀ, ਹਨਾ?
Baby, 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 oh.
ਜੀ, ਆਪ ਕੀ ਬੋਲਣਾ ਚਾਹਤੇ ਹੋ?
Bye bye.
ਬੋਲੋ।
Like, subscribe, bye.
ਜਦੋਂ ਆਪਾਂ ਜੰਮੂ ਤੋਂ ਆਨੇ ਆ ਤੇ ਚੱਲ ਤੂੰ ਕਹਿ, ਬੋਲ।
ਮੈਂ ਕਹੂੰਗਾ, ਮੈਂ ਕਹੂੰਗਾ। ਜਦੋਂ ਆਪਾਂ ਜੰਮੂ ਤੋਂ ਆਉਂਦੇ ਆ ਉਦੋਂ
ਹਾਂ, ਬੋਲ, ਕੀ ਕਹਿਣਾ ਅੱਗੇ? ਉਦੋਂ ਨਾ ਦੋ ਰਾਹ ਆਉਂਦੇ ਆ, ਅਸੀਂ ਆਹ ਰਾਹ ਪਾ ਲਿਆ ਸੀਗਾ, ਆਹ ਵਾਲਾ।
ਆਵਰਾ ਰਾਹ ਪਾ ਲਿਆ ਸੀਗਾ।
ਇਹ ਬਹੁਤ ਗੰਦਾ, ਬਹੁਤ ਟੁੱਟਿਆ ਹੋਇਆ।
ਇਹ ਬਹੁਤ ਟੁੱਟਿਆ ਹੋਇਆ ਵਾ।
ਤੋਂ ਜੇ ਕਿਸੇ ਨੇ ਆਉਣਾ ਨਾ ਤੇ ਆਹ ਵਾਲੇ ਰਾਹ ਤੋਂ ਆਇਓ, ਆਹ ਜੰਮੂ ਤੋਂ ਕਸੂਆ ਹੋ ਕੇ ਕਟਰਾ, ਜੰਮੂ ਤੋਂ ਕਟਰਾ ਹੋ ਕੇ ਆਹ ਵਾਲੇ ਰਾਹ ਤੋਂ।
ਅੱਗੇ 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 ਰਾਹ ਸਾਫ਼ ਹੋਈ ਜਾਂਦਾ।
ਠੀਕ ਹੈ ਜੀ। ਹਾਂ, ਵੈਰੀ ਗੁੱਡ, ਵੈਰੀ ਗੁੱਡ। ਸੋ ਇਹ ਰਾਹ ਬੈਸਟ ਆ। ਅਸੀਂ ਸ਼ਾਰਟਕਟ ਪਾ ਲਿਆ ਤੇ ਰਸਤਾ ਦੱਸ ਕਿੰਨਾ ਗਲਤ ਸੀ।
ਰਸਤਾ ਸਭ ਤੋਂ ਜ਼ਿਆਦਾ ਗਲਤ ਸੀਗਾ।
ਇੱਧਰ ਬੋਲ।
ਰਸਤਾ ਸਭ ਤੋਂ ਜ਼ਿਆਦਾ ਗਲਤ ਸੀਗਾ। ਮੈਪ ਦੇ ਹਿਸਾਬ ਚ ਆਪਾਂ ਤੇ ਇੱਥੇ ਪਹੁੰਚਣਾ ਆ।
ਹਾਂ, ਇੱਥੇ।
ਅਰੇ ਆਪਾਂ ਇੱਥੇ ਗੱਡੀ ਚਲਾਈ ਚਲਾ ਕੇ ਇੱਥੇ ਪਹੁੰਚ ਜਾਵਾਂਗੇ।
ਹਾਂ।
ਮੈਪ ਦੇ ਹਿਸਾਬ ਚ ਆਪਾਂ ਜਿੱਥੇ ਤੁਹਾਨੂੰ ਮੈਪ ਦਿਖਾਇਆ ਸੀ, ਮੈਪ ਦੇ ਹਿਸਾਬ ਚ ਚੱਲਦੇ ਪਏ ਆ।
ਹੂੰ
ਅੱਗੇ ਅੱਗੇ ਰਸਤਾ ਸਾਫ਼ ਹੋਈ ਜਾਂਦਾ। ਪਿੱਛੇ ਸਭ ਤੋਂ ਜ਼ਿਆਦਾ ਖਤਰਨਾਕ ਰਸਤਾ ਸੀਗਾ।
ਸ਼੍ਰੀਨਗਰ ਇੱਥੋਂ 202 ਕਿਲੋਮੀਟਰ ਰਹਿ ਗਿਆ।
ਇੱਕ ਮਿੰਟ, ਪਿੱਛੇ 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 ਆਪਾਂ ਕੋਲਡ ਡਰਿੰਕ ਪੀ ਰਹੇ ਸੀ, ਕੋਲਡ ਡਰਿੰਕ ਪਾਪਾ ਦੇ ਉੱਪਰ ਗਿਰ ਗਈ।
ਚਲੋ, ਐਨੀ ਡਿਟੇਲ ਚ ਨਹੀਂ ਦੱਸਣੀ ਪੁੱਤ। ਚਲੋ ਮੈਂ ਦੱਸਦਾ। ਸ਼੍ਰੀਨਗਰ ਜੀ ਇੱਥੋਂ ਹੁਣ 202 ਕਿਲੋਮੀਟਰ ਆ। ਸੋ ਰਹਿ ਗਿਆ 4 ਘੰਟੇ ਦਾ ਰਾਹ।
ਸੋ ਦੇਖਦੇ ਹਾਂ ਹੁਣ ਅੱਗੇ ਇੱਕ ਟਨਲ ਆਊਗੀ, ਟਨਲ ਤੋਂ ਬਾਅਦ ਕਹਿੰਦੇ ਪਹਾੜੀਆਂ ਵਾਦੀਆਂ ਬਹੁਤ ਵਧੀਆ ਆ। ਦੇਖਦੇ।
ਉਸ ਤੋਂ ਬਾਅਦ ਆਪਾਂ ਜਦੋਂ ਪਹਾੜਾਂ ਦੇ ਉੱਪਰ ਚੱਲਾਂਗੇ, ਪਹਾੜਾਂ ਦੇ ਉੱਪਰ ਰਵਾਂਗੇ, ਉਦੋਂ ਪਾਪਾ ਦੇ ਉੱਪਰ ਮੈਂ ਇੱਕ ਹੱਥ 'ਚ ਬਰਫ਼ ਲੂੰਗਾ, ਇੱਦਾਂ ਇੱਦਾਂ ਕਰਕੇ ਗੋਲ ਕਰ ਲੂੰਗਾ, ਪਾਪਾ ਦੇ ਉੱਪਰ ਮਾਰੂੰਗਾ, ਮਾਮਾ ਦੇ ਵੀ, ਜਸਲੀਨ ਦੇ ਵੀ, ਮਾਮੂ ਦੇ ਵੀ।
ਜੱਸੀ, ਜੱਸੀ ਆ ਜਾ ਅੱਗੇ, ਬਣਾਵਾ ਤੇਰੀ ਵੀ। ਹਾਂਜੀ,
ਇਹ ਆਪਣੀ ਜਸਲੀਨ ਹੈ, ਛੋਟੀ ਛੋਟੀ ਗੰਦੀ ਗੰਦੀ ਗੱਲਾਂ ਕਰਦੀ ਆ,
ਇਹ ਮੇਰਾ ਸੋਹਣਾ ਪੁੱਤ, ਮੇਰੀ ਧੀ ਰਾਣੀ।
ਕਿ ਚੀਚੀਆਂ ਲੈਂਦੀ ਆ ਮੰਮਾ ਨਾਲ।
ਚੱਲ।
Hey guys, good morning, welcome to my new vlog. ਤੋ ਹਜੇ ਆਪਾਂ ਪਹਾੜਾਂ 'ਚ ਜਾ ਰਹੇ ਹਾਂ। ਉਦੋਂ ਪਹਾੜਾਂ ਦੇ ਉੱਪਰ ਜਾ ਕੇ ਜਾ ਕੇ, ਪਹਾੜਾਂ ਦੇ ਉੱਪਰ ਜਾਂਦੇ ਜਾਂਦੇ ਹੋਰ ਉੱਚਾ ਹੋ ਜਾਊਗਾ।
ਹੂੰ ਹੂੰ ਹੂੰ
ਆਹ ਆਪਣੇ ਪਾਪਾ ਜੀ ਕੀ ਕਰ ਰਹੇ ਆ,
ਥੋੜਾ ਜਿਹਾ ਹਿੰਦੀ 'ਚ ਬੋਲਦੇ ਨਾ, ਹਿੰਦੀ 'ਚ।
ਆਹ ਆਪਣੇ ਦਾਦੂ ਜੀ ਕੀ ਕਰ ਰਹੇ ਆ। ਆਹ ਆਪਣੀ ਛੋਟੀ ਭੈਣ ਜੀ ਖੜੀ ਹੋਈ ਹੈ ਇੱਥੇ ਪੱਗ ਬੰਨ੍ਹ ਕੇ। ਹਾਈ ਬੋਲ।
ਹਾਏ ਬਾਕੀ ਇੱਕੋ ਗੱਲ ਬਾਰ-ਬਾਰ ਨਹੀਂ ਕਰੀਦੀ ਹੁੰਦੀ।
ਹਾਈ ਜੀ।
ਜੀ ਉਹ ਦੇਖੋ ਟਨਲ
ਆਹ ਟਨਲ ਆ ਗਈ, ਮੈਨੂੰ ਫੜਾਓ।
ਆ ਲੈ ਯਾਰ,
ਆਹ ਜੀ ਟਨਲ ਆ ਗਈ ਆ, ਸਾਰੀ ਟਨਲ ਅੱਗੇ ਟਰੱਕ ਜਾ ਰਿਹਾ ਵਾ। ਦੇਖੋ ਗੱਡੀ 'ਚ ਹਜੇ ਆਪਾਂ ਜਾ ਰਹੇ ਆ ਗੱਡੀ 'ਚ। ਗੌਰਵ ਜੋਸ਼ੀ ਮੈਨੂੰ ਫੋਲੋ ਕਰ ਲਾ।
ਓਏ ਉਹ ਇਹ ਰੇਲ ਦੀ ਲਾਈਨ 0.60 ਤੇ ਬਣਾਈ ਦੀ ਆ। ਉਹਦੇ ਅੱਗੇ ਆ ਨਵਾਂ ਰੇਲਵੇ ਬ੍ਰਿਜ ਆ ਜਿਹੜਾ ਹੁਣੇ ਪਿੱਛੇ ਜਿਹੇ ਉਦਘਾਟਨ ਹੋਇਆ ਇਹਦਾ। ਉਹ ਬਾਈ ਸਾਹਿਬ, ਏਦਾਂ ਕਹੀਦਾ ਨਾ ਫਤਿਹ, ਕਿੱਦਾਂ ਕਹੀਦਾ?
ਓ ਸਾਹਿਬ, ਓ ਬਾਈ ਸਾਹਿਬ,
ਮਿਲਟਰੀ ਏਰੀਆ ਦਾ ਆਗਾਜ਼ ਹੋ ਗਿਆ। ਸੋ ਛੋਟੀਆਂ ਛੋਟੀਆਂ ਚੈੱਕ ਪੋਸਟਾਂ ਦਿਖ ਰਹੀਆਂ ਇੱਥੋਂ। ਉਹ ਚੈੱਕ ਪੋਸਟਾਂ ਦਿਖਾਉਂਦੇ ਆ। ਇਹ ਆਹ ਦੇਖੋ, ਇੱਕ ਉਹ ਆ, ਇੱਕ ਆਹ ਆ, ਇੱਕ ਆਹ ਆ, CRPF।
ਇੱਕ ਬੰਦਾ
ਹੁਣ ਆਪਾਂ ਜਾ ਕੇ ਹਾਈਵੇ ਤੇ ਪਏ ਆ ਸਿੱਧੇ ਰਾਹ। ਪਹਿਲਾਂ ਅਸੀਂ ਹਮੇਸ਼ਾ ਬੰਦੇ ਨੂੰ ਨਾ ਥੋੜਾ ਬਹੁਤਾ ਆਪਣਾ ਦਿਮਾਗ ਵੀ ਲਾਉਣਾ ਚਾਹੀਦਾ, ਗੂਗਲ ਮੈਪ ਦੇ ਸਹਾਰੇ ਨਾ ਚੱਲੋ ਤਾਂ ਚੰਗੀ ਗੱਲ ਆ।
ਮੋਰ ਕੋ ਗੁਰਦੁਆਰਾ।
ਗੂਗਲ ਮੈਪ ਨੇ ਸਾਨੂੰ ਸਿੰਗਲ ਰੋਡ ਤੇ ਪਾਤਾ, ਉਹ ਵੀ ਸਾਰਾ ਟੁੱਟਾ ਹੋਇਆ ਰੋਡ ਸੀਗਾ।
ਆ ਹੁਣ ਕਿਸੇ ਤੋਂ ਪੁੱਛ ਪੁਛਾ ਕੇ ਹਾਈਵੇ ਤੇ ਚੜ੍ਹੇ ਆ ਤੇ ਟੌਪ ਦਾ ਰੋਡ ਆ। ਹਾਂਜੀ ਫਤਿਹ ਜੀ, ਕੁਝ ਬੋਲਣਾ ਚਾਹੋਗੇ? ਦੱਸੋ।
ਥੱਕ ਗਏ।
ਥੱਕ ਗਏ ਨਾ? ਹਾਂ, ਚਲੋ ਕੋਈ ਨਹੀਂ, ਅੱਗੇ ਥਕਾਨ ਲਹੂਗੀ ਦੇਖ ਕੇ। ਆ ਦੇਖ, ਮੇਬੀ ਇਹ 10-15 ਕਿਲੋਮੀਟਰ ਦੀ ਟਨਲ ਹੋਣੀ ਆ, ਉਹ ਪਾਰ ਕਰਕੇ ਨਿਕਲੇ ਆ।
ਸਿਆਣੇ ਕੱਪੜੇ ਆਪ ਸਵੇਰ ਹੋ ਗਈ। ਸਿਆਣੇ ਕੱਪੜੇ ਆਪ ਸਵੇਰ ਹੋ ਗਈ।
ਬਹੁਤ ਸੋਹਣਾ ਵਿਊ।
ਦੂਰ ਹੋ ਗਈ। ਮਮਾਰ ਕੋ ਤੂੰ ਆ।
ਮੇਨ ਹਾਈਵੇ ਤੇ ਚੜ੍ਹਦੇ ਆ ਜਦੋਂ, ਚੜ੍ਹ ਕੇ ਇੱਕ ਟਨਲ ਪਾਰ ਕਰਨੀ ਆ। ਇੱਕ ਟਨਲ ਪਾਰ ਕਰਕੇ 5-6 ਕਿਲੋਮੀਟਰ ਦੀ ਮੇਨ ਨਿਅਰ ਅਬਾਊਟ ਟਨਲ ਆ ਤੇ ਇਦਾਂ ਦਾ ਮਾਹੌਲ ਕੁਝ ਬਣ ਜਾਂਦਾ ਆ। ਤੇ ਆਹ ਛੋਟੇ ਜਿਹੇ ਕੋਟ ਬਣੇ ਨੇ, ਇੱਥੇ ਤੁਸੀਂ ਚਾਹ ਪਾਣੀ ਪੀ ਸਕਦੇ ਹੋ। ਤੇ ਇੱਕ ਨੈਕਸਟ ਟਨਲ ਆਊਗੀ, ਉਹ ਹੋਊਗੀ 10-12 ਕਿਲੋਮੀਟਰ ਦੀ, ਉਹ ਪਾਰ ਕਰਕੇ ਕੁਝ ਖਾਵਾਂ ਪੀਵਾਂਗੇ। ਫਿਲਹਾਲ ਇੱਥੇ ਕੁਝ ਚਾਹ ਪਾਣੀ ਪੀਣੇ ਆ। ਫਤਿਹ ਆ ਜਾ, ਕੀ ਪੀਏਗਾ?
ਚਾਹ ਪਾਣੀ।
ਚਾਹ ਪਾਣੀ। ਚੱਲ ਫਿਰ ਜੱਸੀ ਆ ਪੁੱਤ।
ਚਾਹ ਨਹੀਂ ਪੀਣੀ ਮੈਂ।
ਕਸ਼ਮੀਰ ਦੀਆਂ ਵਾਦੀਆਂ 'ਚ ਐਂਟਰੀ, ਮਿਲਟਰੀ ਦਾ ਪੂਰਾ ਪ੍ਰਬੰਧ, ਥਾਂ ਥਾਂ ਤੇ ਬਣੀਆਂ ਚੌਂਕੀਆਂ ਤੇ ਕਸ਼ਮੀਰੀਆਂ ਦੇ ਬਣੇ ਘਰ, ਹਿਮਾਚਲ ਦੇ ਘਰਾਂ ਨਾਲੋਂ ਟੋਟਲੀ ਡਿਫਰੈਂਟ। ਬਹੁਤ ਸੋਹਣਾ ਮਾਹੌਲ ਆ। ਕਸ਼ਮੀਰ ਦੀਆਂ ਵਾਦੀਆਂ, ਘਰਾਂ 'ਚ ਮਿੱਟੀ ਦਾ ਧੂੰਆਂ।
ਅਸੀਂ ਥੋੜ੍ਹੇ ਜਿਹੇ ਗਲਤ ਮੌਸਮ 'ਚ ਆ ਗਏ ਹਾਂ। ਗਲਤ ਵੀ ਨਹੀਂ ਕਹਿ ਸਕਦੇ, ਚਲੋ ਇਹ ਵੀ ਬੈਸਟ ਹੈ, ਦੇਰ ਆਏ ਦਰੁਸਤ ਆਏ। Have a safe journey. Welcome to Kashmir. ਹਨਾ ਪੁੱਤ ਜੱਸੀ, ਕੀ ਕਹਿੰਦੇ ਇਹਨੂੰ?
ਸੁਰੰਗ, ਸੁਰੰਗ।
ਟਨਲ।
ਟਨਲ।
ਜੱਸੀ, ਇੱਧਰ ਦੇਖ।
ਟਨਲ ਵਰਸਸ ਸੁਰੰਗ।
ਆਪਾਂ ਟਨਲ ਤੋਂ ਬਾਹਰ ਨਿਕਲਦੇ ਆਂ ਤੇ ਕੁਛ ਐਦਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਫੌਜੀ ਦਸਤਾ। ਹੁਣ ਅਸਲ 'ਚ ਕਸ਼ਮੀਰ ਦੀਆਂ ਵਾਦੀਆਂ ਸ਼ੁਰੂ ਹੋਣਗੀਆਂ। ਢਲਦਾ ਹੋਇਆ ਸੂਰਜ ਆਖਰੀ ਸਲਾਮੀ ਪੇਸ਼ ਕਰਦਾ। ਟਨਲ ਤੋਂ ਨਿਕਲ ਕੇ ਤਕਰੀਬਨ 2-3 ਕਿਲੋਮੀਟਰ ਤੱਕ ਇਦਾਂ ਦੀ ਮਾਰਕੀਟ ਆਉਂਦੀ ਹੈ ਇੱਕ। ਇਸ ਤੋਂ ਬਾਅਦ ਸਿਰਫ ਕਸ਼ਮੀਰ 'ਚ ਮਾਰਕੀਟ ਮਿਲਣੀ ਆ। ਸੋ ਹੁਣ ਆ ਰੁਕੇ ਆ ਇੱਕ ਪੰਜਾਬੀ ਭੋਜਨਾਲਿਆ, ਕੁਛ ਖਾਂਦੇ ਆ, ਕੁਛ ਖਾ ਕੇ ਫਿਰ ਅੱਗੇ ਨੂੰ ਵੱਧਦੇ ਆ। ਠੀਕ ਹੈ, ਐਦਾਂ ਦਾ ਮਾਹੌਲ ਆ ਕੁਛ ਵੀ। ਵੈਸ਼ਨੋ ਢਾਬਾ ਸਿਰਫ ਇੱਕ ਹੀ ਆ ਮਾਰਕੀਟ 'ਚ। ਬੋਲ, ਬੋਲ, ਬੋਲ।
ਕਸ਼ਮੀਰ ਆਪਾਂ ਪਹੁੰਚ ਗਏ ਆ। ਡੋਡਾ।
ਛੱਡ ਦੇ, ਤੇਰੀ ਵੀ ਬਣਾਵਾਂ। ਇਹ ਕਸ਼ਮੀਰ ਦੀਆਂ ਵਾਦੀਆਂ ਤੇ ਕਸ਼ਮੀਰ ਦੀ ਖੂਬਸੂਰਤੀ ਤੇ ਨਾਲ ਸਾਡਾ ਫਤਿਹ ਸਿੰਘ। ਆ ਕਸ਼ਮੀਰੀਆਂ ਦੇ ਘਰ।
ਸਮਾਂ ਸ਼ਾਮ ਦੇ 6:30 ਹੋ ਗਏ ਤੇ ਸ਼੍ਰੀਨਗਰ ਐਂਟਰ ਕਰ ਗਏ ਆ। ਬਸ ਹੋਟਲ ਲੱਭੀ ਜਾਂਦੇ ਆ, ਸਵੇਰ ਦੇ 6 ਵਜੇ ਦੇ ਤੁਰੇ ਆ ਤੇ ਬਸ ਹੋਟਲ ਲੱਭੀਏ, ਰੈਸਟ ਕਰੀਏ, ਫਿਰ ਮਾਰਨਿੰਗ ਦੀ ਵਿਉਂਤਬੰਦੀ ਐ ਰਹੂਗੀ ਵੀ ਸ਼੍ਰੀਨਗਰ ਘੁੰਮਾਂਗੇ ਪਹਿਲਾਂ, ਫਿਰ ਕੱਲ ਦਾ ਦਿਨ ਵੀ ਆਪਾਂ ਸ਼੍ਰੀਨਗਰ ਹੀ ਸਟੇ ਕਰਾਂਗੇ, then ਅਗਲੇ ਦਿਨ ਜਾਵਾਂਗੇ ਗੁਲਮਾਰਗ ਜਾਂ ਸੋਨਮਾਰਗ।
ਗੁਲਮਾਰਗ ਚੱਲਿਓ ਪਾਪਾ।
ਟਿਕਾਣੇ ਤੇ ਆ ਕੇ ਸਭ ਤੋਂ ਪਹਿਲਾਂ ਬੰਦੇ ਦਾ ਕੰਮ ਹੁੰਦਾ ਹੋਟਲ ਲੱਭਣਾ, ਰਹਿਣ ਬਸੇਰਾ ਲੱਭਣਾ। ਸੋ ਅੱਜ ਦੀ ਰਾਤ ਇਸ ਹੋਟਲ 'ਚ ਰਹੂਗੀ, ਬੁਕਿੰਗ ਕਰਾ ਲਈ ਆ।
ਇਹ ਲੈ ਜਾਂਦੇ ਆ ਕੁਛ ਨਾ ਕੁਛ।
ਹਾਂ ਲੈਣਾ। ਬਾਕੀ ਮਾਰਨਿੰਗ ਦੇਖਦੇ ਆ ਕਿਹੜੀ ਕਿਹੜੀ ਜਗ੍ਹਾ ਘੁੰਮਣੀ ਆ।
32 60
ਇਹ ਹੋਟਲ ਆ।
67। ਹਾਂ, ਤੇ ਮੈਂ ਤਾਂ ਤੈਸੇ ਕਤ ਕਰਮ ਸਵਾਲ ਪਾਣੇ। ਜੀ ਸਰ, ਬੋਲਿਏ।
ਰੂਮ ਕਿਹੜਾ ਆ? ਜਵਾਕਾਂ ਨੂੰ ਮਿਲ ਗਿਆ ਕਮਰਾ ਤੇ ਲੱਭਦੇ ਪਏ ਆ। ਹਾਂਜੀ ਫਤਿਹ, ਜੱਸੀ, ਕਿਵੇਂ ਲੱਗਿਆ ਰੂਮ?
ਵਧੀਆ।
ਓਕੇ ਆ?
ਓਕੇ ਆ।
ਵਲੌਗ ਕਰਦੀ ਐਂਡ?
ਕਰ ਦੋ।
ਹੈਂ?
ਕਰ ਦੋ।
ਪੱਕੀ ਗੱਲ ਆ?
ਪੱਕੀ ਗੱਲ ਆ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। ਜੁੜੇ ਰਹੋ ਸਾਡੇ ਨਾਲ। ਹਾਂਜੀ, ਕੀ ਕਹਿਣਾ?
ਜੁੜੇ ਰਹੋ ਸਾਡੇ ਨਾਲ।
ਠੀਕ ਹੈ ਜੀ, ਕੱਲ ਨੂੰ ਘੁੰਮਾਂਗੇ, ਕੱਲ ਨੂੰ ਲੋਕਲ ਸ਼੍ਰੀਨਗਰ ਦੇਖਾਂਗੇ। ਪਹਿਲਾ ਦਿਨ ਆ, ਫਸਟ ਟਾਈਮ ਵਿਜ਼ਿਟ ਕੀਤਾ। ਓਕੇ ਜੀ, ਬਾਏ।
ਲਾਈਕ ਕਰੋ, ਸਬਸਕ੍ਰਾਈਬ ਕਰੋ, ਬਟਨ ਦਬਾਓ।